ਦੂਸਰਾ ਕਿ ਜਿਹੜੀ ਆਹ ਪਲਾਂਟਸ ਦੀ ਗੱਲ ਕਰ ਰਹੇ ਨੇ, ਐਕਚੁਅਲੀ ਪਲਾਂਟਸ ਜਿਹੜੇ ਦੇ ਰਹੇ ਨੇ, ਇਹ ਮੈਸੇਜ ਹੀ ਬਹੁਤ ਅੱਛਾ ਜਾ ਰਿਹਾ ਹੈ ਕਿ ਅਗਰ ਕੋਈ ਆਪਣੇ ਘਰੇ ਛੋਟਾ ਜਿਹਾ ਵੀ ਕੋਈ ਫੰਕਸ਼ਨ ਕਰਦਾ ਹੈ ਤੇ ਇਦਾਂ ਦਾ ਇੱਕ ਉਪਰਾਲਾ ਕਰ ਰਿਹਾ ਜਿਹਦੇ ਵਿੱਚ ਆਪਾਂ ਪਲਾਂਟਸ ਦੇ ਰਹੇ ਹਾਂ, ਤਾਂ ਆਪਾਂ ਵੈਸੇ ਹੀ ਕੰਟਰੀਬਿਊਟ ਕਰ ਰਹੇ ਹਾਂ ਟੂ the environment only.
ਜੇ ਆਪਾਂ ਸਾਰੇ ਇਸ ਵੱਲ, ਇਹਨਾਂ ਚੀਜ਼ਾਂ ਵੱਲ ਧਿਆਨ ਰੱਖੀਏ ਤਾਂ ਮੈਨੂੰ ਨਹੀਂ ਲੱਗਦਾ, ਜਿਵੇਂ ਕਿ ਹੁਣ ਆਪਾਂ ਕਹਿੰਦੇ ਆ ਨਾ ਕਿ ਗਰਮੀ ਬਹੁਤ ਸ਼ੁਰੂ ਹੋ ਗਈ, ਵਾਤਾਵਰਨ ਨੂੰ ਸੁਧਾਰਨਾ ਵੀ ਅਸੀਂ ਹੈ ਤੇ ਵਿਗਾੜਿਆ ਵੀ ਅਸੀਂ ਹੈ। ਤਾਂ ਜੇ ਐਦਾਂ ਦੀਆਂ ਅੱਛੀਆਂ ਸੋਚ ਵਾਲੇ ਲੋਕ ਅੱਗੇ ਆਉਣ, ਅੱਛੀ ਸ਼ੁਰੂਆਤ ਕਰਨ, ਤਾਂ ਸਾਡਾ ਵਾਤਾਵਰਨ ਬਹੁਤ ਹੀ ਵਧੀਆ ਬਣ ਸਕਦਾ ਹੈ।
ਕਹਿੰਦੇ ਨੇ ਕਿ ਸਾਰੀ ਜ਼ਿੰਦਗੀ ਆਪਾਂ ਪੈਸਾ ਵੀ ਕਮਾਉਂਦੇ ਆ, ਪਰ ਜਦੋਂ ਅਸੀਂ ਲੋਕ ਕਮਾਉਂਦੇ ਆ ਨਾ, ਜਿਹੜੇ ਰਿਸ਼ਤੇ ਕਮਾਉਂਦੇ ਆ, ਉਹ ਸਾਰੀ ਜ਼ਿੰਦਗੀ ਸਾਡੇ ਨਾਲ ਚੱਲਦੇ ਨੇ। ਸੋ ਅੱਜ ਮੈਂ ਬੜੀ ਖੁਸ਼ ਹੋਈ ਹਾਂ ਕਿ ਕੀੜੀ ਦੇ ਘਰ ਨਰੈਣ ਆਏ ਨੇ। ਮੈਂ ਤੇ ਮੇਰੇ ਹਸਬੰਡ ਅਸੀਂ ਦੋਨੋਂ ਇਸ ਚੀਜ਼ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸ਼ਾਇਦ ਅਸੀਂ ਇਹ ਫੰਕਸ਼ਨ ਨਹੀਂ ਸੀ ਕਰਨਾ, ਪਰ ਜਦੋਂ ਜੱਜ ਸਾਹਿਬ ਵੱਲੋਂ ਸਾਨੂੰ ਹਾਂ ਹੋਈ ਤੇ ਫਿਰ ਮੈਂ ਐਮਐਲਏ ਸਾਹਿਬ ਵੱਲੋਂ ਹਾਂ ਹੋਈ, ਫਿਰ ਸਾਨੂੰ ਲੱਗਿਆ ਕਿ ਉਹਨਾਂ ਕੋਲ ਟਾਈਮ ਹੈਗਾ ਤੇ ਮੈਂ ਇਹ ਫੰਕਸ਼ਨ ਰੱਖਿਆ।
ਸਾਡੇ ਬਚਪਨ ਤੋਂ ਲੈ ਕੇ ਬੁਢਾਪੇ ਦਾ ਸਹਾਰਾ ਵੀ ਲਾਠੀ ਨਾਲ ਤਲਦੇ ਹਾਂ ਅਸੀਂ। ਉਹ ਉਦੋਂ ਵੀ ਲੱਕੜ ਕੰਮ ਆਉਂਦੀ ਹੈ ਤੇ ਜਦੋਂ ਅਸੀਂ ਮਰ ਜਾਂਦੇ ਹਾਂ, ਇਸ ਸੰਸਾਰ ਨੂੰ ਛੱਡ ਦਿੰਦੇ ਹਾਂ, ਉਦੋਂ ਵੀ ਲੱਕੜ ਸਾਡੇ ਨਾਲ ਫੁੱਕਦੀ ਹੈ। ਸੋ ਰੁੱਖਾਂ ਦਾ ਬਹੁਤ ਬਹੁਤ ਧੰਨਵਾਦ ਆ ਸਾਡੀ ਜ਼ਿੰਦਗੀ 'ਚ।
ਰਾਜਪੁਰਾ ਦੇ ਲਿਬਰਟੀ ਚੌਕ ਨੇੜੇ ਜੰਡੋਲੀ ਪਿੰਡ ਵਿਖੇ ਅੱਜ ਸਮਾਜ ਸੇਵੀ ਪਰਿਵਾਰ ਅਮੀਤਾ ਧਾਲੀਵਾਲ ਦੇ ਵੱਲੋਂ ਆਪਣੇ ਗ੍ਰਹਿ ਵਿਖੇ ਇੱਕ ਨਿੱਜੀ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਇਹ ਮੌਕਾ ਸੀ ਆਪਣੇ ਨਵੇਂ ਗ੍ਰਹਿ ਪ੍ਰਵੇਸ਼ ਮੌਕੇ ਵਾਤਾਵਰਣ ਨੂੰ ਸਹੀ ਕਰਨ ਦੇ ਲਈ ਸੈਂਕੜੋ ਬੂਟਿਆਂ ਨੂੰ ਵੰਡਣ ਦਾ ਅਤੇ ਇੱਕ ਵਧੀਆ ਉਪਰਾਲਾ ਇਸ ਪਰਿਵਾਰ ਦੇ ਵੱਲੋਂ ਇਹ ਕੀਤਾ ਗਿਆ ਹੈ, ਜਿਸ ਦੇ ਵਿੱਚ ਸ਼ਹਿਰ ਦੇ ਮੰਨੇ ਪਰਮੰਨੇ ਲੋਕਾਂ ਦੇ ਵੱਲੋਂ ਸ਼ਿਰਕਤ ਕੀਤੀ ਗਈ। ਉੱਥੇ ਹੀ ਹਲਕਾ ਰਾਜਪੁਰਾ ਦੀ ਵਿਧਾਇਕਾ ਮੈਡਮ ਨੀਨਾ ਮਿੱਤਲ ਅਤੇ ਮਾਣਯੋਗ ਜੱਜ ਨਵਨੀਤ ਕੌਰ ਮੌਕੇ ਦੇ ਉੱਤੇ ਧਾਲੀਵਾਲ ਪਰਿਵਾਰ ਨੂੰ ਨਵੇਂ ਘਰ ਦੇ ਵਿੱਚ ਮੁਬਾਰਕਬਾਦ ਦੇਣ ਦੇ ਲਈ ਪਹੁੰਚੇ ਅਤੇ ਉਹਨਾਂ ਨੇ ਆਪਣੇ ਹੱਥਾਂ ਦੇ ਨਾਲ ਬੂਟਿਆਂ ਨੂੰ ਵੰਡਿਆ ਅਤੇ ਵਾਤਾਵਰਣ ਨੂੰ ਸ਼ੁੱਧ ਰੱਖਣ ਦੇ ਲਈ ਪ੍ਰੇਰਿਤ ਕੀਤਾ। ਇਸ ਮੌਕੇ ਦੇ ਉੱਤੇ ਪੰਜਾਬ ਨੈਸ਼ਨਲ ਬੈਂਕ ਰਾਜਪੁਰਾ ਦੇ ਮੈਨੇਜਰ ਪੁਨੀਤ ਵਰਮਾ ਦੇ ਵੱਲੋਂ ਸੌ ਰੁੱਖ ਲੋਕਾਂ ਨੂੰ ਦਿੱਤੇ ਗਏ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਦੇ ਉੱਤੇ ਹੋਰ ਕੀ ਕਹਿਣਾ ਸੀ ਧਾਲੀਵਾਲ ਪਰਿਵਾਰ ਅਤੇ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਅਤੇ ਮਾਨਯੋਗ ਜੱਜ ਨਵਨੀਤ ਕੌਰ ਦਾ।
ਪਹਿਲਾਂ ਤਾਂ ਜੀ ਕੰਗ੍ਰੈਚੁਲੇਸ਼ਨਸ ਦੋਨਾਂ ਨੂੰ, ਬਹੁਤ ਬਹੁਤ ਵਧੀਆ ਘਰ ਬਣਾਇਆ ਤੇ ਘਰ ਦੇ ਇੰਨੇ ਵੱਡੇ ਫੰਕਸ਼ਨ ਦੇ ਵਿੱਚ ਸਾਨੂੰ ਇਦਾਂ ਬੁਲਾਇਆ। ਮੈਂ ਸਪੈਸ਼ਲੀ ਉੱਥੋਂ ਆਈ ਹਾਂ just for getting their blessings and giving them blessings. ਤੇ ਪਹਿਲਾਂ ਤਾਂ ਕੰਗ੍ਰੈਚੁਲੇਸ਼ਨ ਸਾਰਿਆਂ ਨੂੰ ਜੀ ਜਿਹੜੇ ਇੱਥੇ ਹੈਗੇ ਨੇ ਮੌਜੂਦ, ਸਪੈਸ਼ਲੀ ਐਮਐਲਏ ਸਾਹਿਬ ਆਪਣਾ ਟਾਈਮ ਕੱਢ ਕੇ ਇੱਥੇ ਪਹੁੰਚੇ ਨੇ ਇਹਨਾਂ ਦੇ ਉਹਦੇ ਵਿੱਚ। ਤੇ ਦੂਸਰਾ ਕਿ ਜਿਹੜੀ ਆਹ ਪਲਾਂਟਸ ਦੀ ਗੱਲ ਕਰ ਰਹੇ ਨੇ, ਐਕਚੁਅਲੀ ਪਲਾਂਟਸ ਜਿਹੜੇ ਦੇ ਰਹੇ ਨੇ, ਇਹ ਮੈਸੇਜ ਹੀ ਬਹੁਤ ਅੱਛਾ ਜਾ ਰਿਹਾ ਹੈ ਕਿ ਅਗਰ ਕੋਈ ਆਪਣੇ ਘਰੇ ਛੋਟਾ ਜਿਹਾ ਵੀ ਕੋਈ ਫੰਕਸ਼ਨ ਕਰਦਾ ਹੈ ਤੇ ਇਦਾਂ ਦਾ ਇੱਕ ਉਪਰਾਲਾ ਕਰ ਰਿਹਾ ਜਿਹਦੇ ਵਿੱਚ ਆਪਾਂ ਪਲਾਂਟਸ ਦੇ ਰਹੇ ਹਾਂ, ਤਾਂ ਆਪਾਂ ਵੈਸੇ ਹੀ ਕੰਟਰੀਬਿਊਟ ਕਰ ਰਹੇ ਹਾਂ ਟੂ the environment only, ਕਿ ਇਹਨਾਂ ਨੂੰ ਸੇਫ ਰੱਖੋ, ਇਹਨਾਂ ਨੂੰ ਹੋਰ ਅੱਗੇ ਪ੍ਰਮੋਟ ਕਰੋ। ਸਾਰਿਆਂ ਨੂੰ ਹੀ, ਜਿਨ੍ਹਾਂ ਦੇ ਵੀ ਕੋਈ ਛੋਟੇ ਫੰਕਸ਼ਨ ਹੈਗੇ ਨੇ, ਕੋਈ ਬਰਥਡੇ ਪਾਰਟੀ ਹੋ ਰਹੀ ਹੈ, ਕੁਝ ਹੋਰ ਹੋ ਰਹੀ ਹੈ, ਬੱਚਿਆਂ ਨੂੰ ਵੀ ਇਹੀ ਲੈਸਨ ਦੇਣਾ ਚਾਹੀਦਾ ਨੇ ਵੀ ਪਹਿਲਾਂ ਆਪਾਂ ਪਲਾਂਟਸ ਐਡ ਔਨ ਕਰੀਏ, ਹਰ ਇੱਕ ਛੋਟੇ ਬੱਚੇ ਨੂੰ ਪਲਾਂਟਸ ਦਈਏ, ਉਹਨਾਂ ਨੂੰ ਗਮਲੇ ਦਈਏ ਵੀ ਤੁਸੀਂ ਇਹਨਾਂ ਨੂੰ ਗਰੋ ਕਰੋ, ਰੋਜ਼ ਪਾਣੀ ਪਾਓ, ਰੋਜ਼ ਇਹਨਾਂ ਦੀ ਦੇਖੋ ਗਰੋਥ ਕਿਵੇਂ ਹੋ ਰਹੀ ਹੈ, ਸੋ that ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਐਕਚੁਅਲੀ ਇਹਨਾਂ ਨੂੰ ਪ੍ਰਮੋਟ ਕਰਨਾ ਹੈ ਤੇ ਕਿ ਪਲਾਂਟਸ ਅੱਗੇ ਹੋਰ ਵਧਾਏ ਜਾਣ, ਲਗਾਏ ਜਾਣ।
ਤੁਸੀਂ ਪਹਿਲਾਂ ਵੀ ਇਹਨਾਂ ਦੇ ਪ੍ਰੋਗਰਾਮ ਸ਼ਿਰਕਤ ਕੀਤੀ ਸੀਗੀ, ਤੀਆਂ ਦਾ ਪ੍ਰੋਗਰਾਮ ਕੀਤਾ ਗਿਆ ਸੀ, ਹੋਰ ਵੀ ਸਮਾਜ ਸੇਵੀ ਇਦਾਂ ਦੇ ਕੰਮ ਕਰਦੇ ਨੇ, ਇਹਨਾਂ ਦੇ ਕਪਲ ਬਾਰੇ ਕੁਝ ਕਹਿਣਾ ਚਾਹੋ?
ਹਾਂਜੀ, ਇਹਨਾਂ ਦਾ ਜਿਵੇਂ ਇਹਨਾਂ ਦਾ ਪਹਿਲਾ ਪ੍ਰੋਗਰਾਮ ਸੀਗਾ, ਮੈਂ ਉੱਥੇ ਵੀ ਆਈ, ਜਿਵੇਂ ਵੀ ਇਹਨਾਂ ਵਾਲੀ ਕੰਟਰੀਬਿਊਸ਼ਨ ਮੈਂ ਸੁਣੀ ਹੈਗੀ ਹੈ ਰਾਜਪੁਰੇ ਦੇ ਵਿੱਚ, ਜਿਵੇਂ ਵੀ ਇਹ ਕਰਦੇ ਨੇ, ਪਹਿਲਾਂ ਤਾਂ ਬਹੁਤ ਵੈਲਕਮਿੰਗ ਨੇ, ਜਿਸ ਹਿਸਾਬ ਨਾਲ ਇਹ ਲੋਕਾਂ ਨੂੰ ਟਰੀਟ ਕਰਦੇ ਨੇ, welcome ਕਰਦੇ ਨੇ, ਆਪਣੇ ਆਪ ਹੀ ਲੋਕ ਨਾਲ ਜੁੜਦੇ ਆ। ਜਿਵੇਂ ਮੇਰਾ ਇਹਨਾਂ ਨਾਲ ਜਿੰਨੇ ਦੇ ਵੀ ਐਸੋਸੀਏਸ਼ਨ ਹੈ, it is only because of love and affection ਜਿਹੜੀ ਇੱਕ ਦੂਜੇ ਨੂੰ ਮਿਲਦੀ ਹੈ ਮਿਲ ਕੇ, ਤੇ ਉਸ ਹਿਸਾਬ ਨਾਲ ਹੀ ਸਾਰੇ ਜੁੜੇ ਜਾਂਦੇ ਨੇ। ਤੇ ਇਹਨਾਂ ਨੂੰ ਐਕਚੁਅਲੀ ਬਲੇਸਿੰਗਸ ਨੇ ਬਾਬਾ ਜੀ ਵੱਲੋਂ ਕਿ ਇਹ ਇਹ ਸਾਰਾ ਕੁਝ ਕਰੀ ਜਾ ਰਹੇ ਨੇ, ਇਹ ਦੋ ਹੱਥ ਨੇ ਉਹਨਾਂ ਦੇ ਦਿੱਤੇ ਹੋਏ ਜਿਹੜੇ ਸਾਰੇ ਵੱਲੋਂ ਕੰਮ ਕਰੀ ਜਾ ਰਹੇ ਆ।
ਅੱਜ ਮੈਂ ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ ਸਾਡੀ ਭੈਣ ਨੂੰ, ਸਾਡੇ ਭਰਾ ਨੂੰ, ਕਿ ਜਿਹੜਾ ਅੱਜ ਇਹਨਾਂ ਨੇ ਨਵੇਂ ਘਰ ਦੀ ਸ਼ੁਰੂਆਤ 'ਚ ਨਵੇਂ ਘਰ ਦੇ ਅੱਜ ਪਹਿਲਾਂ ਪਾਠ ਰਖਵਾਏ ਤੇ ਫਿਰ ਵਾਤਾਵਰਨ ਨੂੰ ਸ਼ੁੱਧ ਕਰਨ ਲਈ ਜਿਹੜੇ ਅੱਜ ਪੇੜ ਪੌਦਿਆਂ ਦੀ ਇੱਥੇ ਵੰਡ ਕੀਤੀ ਜਾ ਰਹੀ ਹੈ, ਉਹ ਬਹੁਤ ਹੀ ਅੱਛਾ ਮੈਸੇਜ ਹੈ। ਤੇ ਪੀਐਨਬੀ ਬੈਂਕ ਦੇ ਮੈਨੇਜਰ ਸਾਹਿਬ ਵੱਲੋਂ, ਪੁਨੀਤ ਵਰਮਾ ਜੀ ਵੱਲੋਂ ਇੱਥੇ ਪੇੜ ਪੌਦਿਆਂ ਦੀ ਵੰਡ ਕੀਤੀ ਜਾ ਰਹੀ ਹੈ, ਸੇਵਾ ਕੀਤੀ ਜਾ ਰਹੀ ਹੈ ਔਰ ਸਾਰੇ ਪੌਦੇ ਵੀ ਫਲਦਾਰ ਪੌਦੇ ਹੈ ਕਿ ਜਿਹੜਾ ਕਿ ਹਰ ਬੰਦਾ ਇਹਨਾਂ ਨੂੰ ਸੰਭਾਲ ਕੇ ਰੱਖੇ। ਜੇ ਆਪਾਂ ਸਾਰੇ ਇਸ ਵੱਲ, ਇਹਨਾਂ ਚੀਜ਼ਾਂ ਵੱਲ ਧਿਆਨ ਰੱਖੀਏ ਤਾਂ ਮੈਨੂੰ ਨਹੀਂ ਲੱਗਦਾ, ਜਿਵੇਂ ਕਿ ਹੁਣ ਆਪਾਂ ਕਹਿੰਦੇ ਆ ਨਾ ਕਿ ਗਰਮੀ ਬਹੁਤ ਸ਼ੁਰੂ ਹੋ ਗਈ, ਵਾਤਾਵਰਨ ਨੂੰ ਸੁਧਾਰਨਾ ਵੀ ਅਸੀਂ ਹੈ ਤੇ ਵਿਗਾੜਿਆ ਵੀ ਅਸੀਂ ਹੈ। ਤਾਂ ਜੇ ਐਦਾਂ ਦੀਆਂ ਅੱਛੀਆਂ ਸੋਚ ਵਾਲੇ ਲੋਕ ਅੱਗੇ ਆਉਣ, ਅੱਛੀ ਸ਼ੁਰੂਆਤ ਕਰਨ, ਤਾਂ ਸਾਡਾ ਵਾਤਾਵਰਨ ਬਹੁਤ ਹੀ ਵਧੀਆ ਬਣ ਸਕਦਾ ਹੈ। ਤੇ ਨਾਲ ਹੀ ਅੱਜ ਮੈਂ ਜੱਜ ਸਾਹਿਬ ਤੇ ਉਹਨਾਂ ਦੇ ਮਾਤਾ ਜੀ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਔਰ ਜੀ ਆਇਆਂ ਨੂੰ ਕਹਿੰਦੀ ਹਾਂ ਜਿਹੜਾ ਉਹ ਅੱਜ ਇਸ ਪ੍ਰੋਗਰਾਮ ਤੇ ਆਏ ਨੇ ਤੇ ਇਸ ਪ੍ਰੋਗਰਾਮ ਦੀਆਂ ਖੁਸ਼ੀਆਂ ਨੂੰ ਹੋਰ ਚਾਰ ਚੰਨ ਲਾਏ ਨੇ।
ਇਹੋ ਜਿਹਾ ਉਪਰਾਲਾ ਕੋਈ ਕੋਈ ਕਰਦਾ ਹੁੰਦਾ ਘਰ ਦੀ ਖੁਸ਼ੀ ਦੇ ਵਿੱਚ, ਹੋਰਾਂ ਨੂੰ ਕੁਝ ਸੁਨੇਹਾ ਦੇਣਾ ਚਾਹੋਗੇ?
ਦੇਖੋ, ਇਦਾਂ ਦੇ ਉਪਰਾਲੇ ਨਾਲ ਉਹੀ ਸੋਚ ਸਕਦਾ ਜਿਨ੍ਹਾਂ ਦੀ ਬਹੁਤ ਅੱਛੀ ਸੋਚ ਹੋਵੇ। ਮੈਂ ਇਹ ਕਹੂੰਗੀ ਕਿ ਇਹ ਕਪਲ ਨਾ ਪਰਮਾਤਮਾ ਵੱਲੋਂ ਹੀ ਇੱਕ ਰਾਜਪੁਰਾ 'ਚ ਇੱਕ ਅਲੱਗ ਦਾ ਇਹਨਾਂ ਨੂੰ ਵਰਦਾਨ ਹੈ। ਇਹ ਹਰ ਪਾਸੇ ਖੁਸ਼ੀਆਂ ਲਿਆਂਦੇ ਨੇ ਔਰ ਸਾਡੀ ਭੈਣ ਤਾਂ ਜਿਹਨੂੰ ਮਿਲੇ ਉਹਨੂੰ ਆਪਣਾ ਬਣਾ ਲੈਂਦੇ ਨੇ। ਤੇ ਇਹਨਾਂ ਨੂੰ ਮੈਂ ਇਹ ਕਹੂੰਗੀ, ਇਹਨਾਂ ਦੀ ਅੱਛੀ ਸੋਚ ਨੇ ਹੀ ਇਹ ਉਪਰਾਲਾ ਕੀਤਾ। ਔਰ ਆਮ ਪਬਲਿਕ ਨੂੰ ਵੀ ਮੈਂ ਇਹ ਕਹੂੰਗੀ ਕਿ ਜੇ ਆਪਾਂ ਥੋੜੇ ਚਾਰ ਚਾਰ ਪੰਜ ਪੰਜ ਪੌਦੇ ਵੀ ਪੇੜ ਪੌਦੇ ਲਾਉਣ ਲੱਗ ਜਾਈਏ ਤਾਂ ਆਪਣੇ ਰਾਜਪੁਰਾ ਚੋਂ ਆਪਾਂ ਪੋਲਿਊਸ਼ਨ ਨੂੰ, ਵਾਤਾਵਰਨ ਨੂੰ ਬਹੁਤ ਸੁਧਾਰ ਸਕਦੇ ਹਾਂ।
ਇਹਨਾਂ ਦੀ ਸਾਂਭ ਸੰਭਾਲ ਲਈ ਜਿਨ੍ਹਾਂ ਨੂੰ ਰੁੱਖ ਦਿੱਤੇ ਗਏ, ਇਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਵੀ ਕਿਉਂਕਿ ਸਾਂਭ ਸੰਭਾਲ ਜ਼ਰੂਰੀ ਹੈ, ਰੁੱਖ ਦੇਣਾ ਤੇ ਲੈਣਾ ਬਹੁਤ ਆਸਾਨੀ ਗੱਲ ਹੈ, ਉਹਨੂੰ ਸਾਂਭਣਾ ਬੜਾ ਔਖਾ ਹੈ।
ਬਿਲਕੁਲ, ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਰੁੱਖ ਆਪਾਂ ਲੈ ਤਾਂ ਜਾਂਦੇ ਹਾਂ ਪਰ ਉਹਨੂੰ ਸੰਭਾਲਿਆ ਨਹੀਂ ਜਾਂਦਾ। ਮੈਂ ਇਹ ਕਹੂੰਗੀ ਕਿ ਜਿਹੜੇ ਆਪਾਂ ਲੈ ਕੇ ਚੱਲੇ ਹਾਂ, ਮੇਰੀਆਂ ਭੈਣਾਂ ਵੀ ਖੜੀਆਂ, ਇਹਨਾਂ ਨੂੰ ਅਸੀਂ ਇਹ ਸੋਚੀਏ ਇਹ ਸਾਡਾ ਬੱਚਾ ਹੈ। ਜੇ ਮੈਂ ਇੱਕ ਪਿੰਡ ਵਿੱਚ ਆਈ, ਇਦਾਂ ਹੋਇਆ ਸੀ ਰੁੱਖ ਵੰਡਣ ਦਾ ਪ੍ਰੋਗਰਾਮ, ਤਾਂ ਉੱਥੇ ਨਰੇਗਾ ਵਾਲੀਆਂ ਬੀਬੀਆਂ ਆਈਆਂ ਸੀ, ਤਾਂ ਮੈਂ ਉਹਨਾਂ ਨੂੰ ਇਹੀ ਕਿਹਾ ਸੀ ਕਿ ਪੌਦੇ ਦਾ ਨਾਮ ਆਪਦੇ ਬੱਚੇ ਦੇ ਘਰ ਦੇ ਪੋਤੇ ਦੇ ਨਾਮ ਤੇ ਰੱਖ ਲਓ, ਕਿ ਜਿਵੇਂ ਜਿਵੇਂ ਸਾਡਾ ਪੋਤਾ ਹੋ ਰਿਹਾ ਉਵੇਂ ਉਵੇਂ ਅਸੀਂ ਪੇੜ ਦੀ ਵੱਡਾ ਕਰਨਾ ਹੈ। ਤਾਂ ਜਦੋਂ ਆਪਾਂ ਇੱਕ ਘਰ ਦੇ ਜੀਅ ਨਾਲ ਇਸ ਪੌਦੇ ਨੂੰ ਜੋੜ ਲਾਂਗੇ, ਇਹਨਾਂ 'ਚ ਵੀ ਜਾਨ ਹੈ, ਇਹਨਾਂ ਨੂੰ ਉਸ ਹਿਸਾਬ ਨਾਲ ਅਸੀਂ ਪਾਲਣ ਪੋਸ਼ਣ ਕਰਾਂਗੇ ਤਾਂ ਵੱਡਾ ਹੋਣਗੇ। ਤਾਂ ਮੈਂ ਇਹੀ ਬੇਨਤੀ ਕਰੂੰਗੀ ਕਿ ਜਿਹੜੇ ਆਪਾਂ ਲੈ ਪੌਦੇ ਲੈ ਕੇ ਤਾਂ ਜਾਂਦੇ ਆ, ਪਰ ਉਹਨਾਂ ਦੀ ਸੰਭਾਲ ਵੀ ਬਹੁਤ ਜ਼ਰੂਰੀ ਹੈ।
ਮੈਂ ਬਹੁਤ ਬਹੁਤ thanks ਕਰਦੀ ਹਾਂ ਸਾਡੇ ਜੱਜ ਸਾਹਿਬ ਤੇ ਸਾਡੇ ਸ਼ਹਿਰ ਦੀ ਸ਼ਾਨ ਐਮਐਲਏ ਸਾਹਿਬ, ਕਿਉਂਕਿ ਜਿਹੜੇ ਮੇਰੇ ਛੋਟੇ ਜਿਹੇ ਫੰਕਸ਼ਨ ਦੇ ਵਿੱਚ ਜਦੋਂ ਸ਼ਾਮਲ ਹੋਏ ਤੇ ਉਹ ਮੇਰਾ ਫੰਕਸ਼ਨ ਬਹੁਤ ਵੱਡਾ ਹੋ ਗਿਆ। ਕਹਿੰਦੇ ਨੇ ਕਿ ਸਾਰੀ ਜ਼ਿੰਦਗੀ ਆਪਾਂ ਪੈਸਾ ਵੀ ਕਮਾਉਂਦੇ ਆ, ਪਰ ਜਦੋਂ ਅਸੀਂ ਲੋਕ ਕਮਾਉਂਦੇ ਆ ਨਾ, ਜਿਹੜੇ ਰਿਸ਼ਤੇ ਕਮਾਉਂਦੇ ਆ, ਉਹ ਸਾਰੀ ਜ਼ਿੰਦਗੀ ਸਾਡੇ ਨਾਲ ਚੱਲਦੇ ਨੇ। ਸੋ ਅੱਜ ਮੈਂ ਬੜੀ ਖੁਸ਼ ਹੋਈ ਆ ਕਿ ਕੀੜੀ ਦੇ ਘਰ ਨਰੈਣ ਆਏ ਨੇ। ਮੈਂ ਤੇ ਮੇਰੇ ਹਸਬੰਡ ਅਸੀਂ ਦੋਨੋਂ ਇਸ ਚੀਜ਼ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸ਼ਾਇਦ ਅਸੀਂ ਇਹ ਫੰਕਸ਼ਨ ਨਹੀਂ ਸੀ ਕਰਨਾ, ਪਰ ਜਦੋਂ ਜੱਜ ਸਾਹਿਬ ਵੱਲੋਂ ਸਾਨੂੰ ਹਾਂ ਹੋਈ ਤੇ ਫਿਰ ਮੈਂ ਐਮਐਲਏ ਸਾਹਿਬ ਵੱਲੋਂ ਹਾਂ ਹੋਈ, ਫਿਰ ਸਾਨੂੰ ਲੱਗਿਆ ਕਿ ਉਹਨਾਂ ਕੋਲ ਟਾਈਮ ਹੈਗਾ ਤੇ ਮੈਂ ਇਹ ਫੰਕਸ਼ਨ ਰੱਖਿਆ। ਅੱਜ ਮੈਨੂੰ ਬੜੀ ਖੁਸ਼ੀ ਹੈ ਤੇ ਮੈਂ ਤਹਿ ਦਿਲੋਂ thanks ਕਰਦੀ ਹਾਂ ਪੀਐਨਬੀ ਬੈਂਕ ਦੇ ਮੈਨੇਜਰ ਪੁਨੀਤ ਵਰਮਾ, ਜਿਹੜੇ ਅੱਜ ਕਿਸੇ ਕਾਰਨ ਕਰਕੇ ਨਹੀਂ ਪਹੁੰਚ ਪਾਏ, ਉਹਨਾਂ ਦੇ ਵੱਲੋਂ ਸਾਨੂੰ ਰੁੱਖ ਦਿੱਤੇ ਗਏ। ਉਹਨਾਂ ਨੇ ਕਿਹਾ ਵੀ ਤੁਸੀਂ ਰੁੱਖ ਵੰਡੋ ਤੇ ਪੀਐਨਬੀ ਬੈਂਕ ਵੱਲੋਂ ਅਸੀਂ ਤੁਹਾਨੂੰ ਦਵਾਂਗੇ। ਸੋ ਉਹਨਾਂ ਨੇ ਵੀ ਮੇਰਾ ਬਹੁਤ ਸਾਥ ਦਿੱਤਾ ਹੈ ਤੇ ਇਹ ਘਰ ਬਣਨ ਦੇ ਵਿੱਚ ਮੇਰਾ ਸਾਥ ਜਿਹੜਾ ਐਮਐਲਏ ਸਾਹਿਬ ਤੋਂ ਲੈ ਕੇ, ਜੱਜ ਸਾਹਿਬ ਤੋਂ ਲੈ ਕੇ ਤੇ ਮੇਰੀ ਜਿਹੜੀ ਸ਼ਾਪ ਦੇ ਓਨਰ ਨੇ ਯਸ਼ਪਾਲ ਸਿੰਧੀ ਜੀ, ਜੋ ਕਿ ਕਿਸੇ ਵੀ ਪਹਿਚਾਣ ਦੇ ਮੁਹਤਾਜ ਨਹੀਂ। ਮੈਨੂੰ ਇਹ ਲੱਗਦਾ ਕਿ ਜਦੋਂ ਕੜੀ ਦਰ ਕੜੀ ਜੁੜਦੀ ਹੈ ਨਾ, ਫਿਰ ਜ਼ਿੰਦਗੀ ਅੱਗੇ ਵੱਧਦੀ ਹੈ, ਇਕੱਲਿਆਂ ਕਦੇ ਕੋਈ ਸਮਰੱਥ ਨਹੀਂ ਹੁੰਦਾ। ਸੋ ਮੈਂ ਤੇ ਮੇਰੇ ਹਸਬੰਡ ਅਸੀਂ ਤਹਿ ਦਿਲੋਂ ਧੰਨਵਾਦ ਆ ਮੇਰੇ ਮਹਿਮਾਨਾਂ ਦਾ ਔਰ ਸਾਡੇ ਜੱਜ ਸਾਹਿਬਾਨ ਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਅਮੀਕਾ ਧਾਲੀਵਾਲ, ਪੰਜਾਬੀ ਸਿੰਗਰ।
ਸੋ ਮੇਰੇ ਘਰ ਅੱਜ ਜੱਜ ਸਾਹਿਬ ਨਵਨੀਤ ਕੌਰ ਜੀ, ਨੀਨਾ ਮਿੱਤਲ ਭੈਣ ਐਮਐਲਏ ਜੀ, ਇਹ ਸਾਰੇ ਪਹੁੰਚੇ ਨੇ। ਇੱਥੇ ਪਹੁੰਚਣ ਤੇ ਮੈਂ ਇਹਨਾਂ ਦਾ ਨਿੱਘਾ ਸਵਾਗਤ ਕਰਦਾ ਤੇ ਧੰਨਵਾਦ ਕਰਦਾ ਹਾਂ ਕਿ ਸਾਡੇ ਛੋਟੇ ਜਿਹੇ ਸੱਦੇ ਤੇ ਇਹ ਪਹੁੰਚੇ। ਸੋ ਜਿੰਨੇ ਵੀ ਮਹਿਮਾਨ ਇੱਥੇ ਆਏ ਨੇ, ਸਾਡੇ ਫੰਕਸ਼ਨ ਦੇ ਵਿੱਚ ਸ਼ਿਰਕਤ ਕੀਤੀ ਹੈ, ਸੋ ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਉਹ ਵੀ ਪਹੁੰਚੇ ਨੇ। ਸੋ ਪ੍ਰੀਤ ਵਰਮਾ ਜੀ ਵੱਲੋਂ ਸਾਨੂੰ ਰੁੱਖ ਦਿੱਤੇ ਗਏ ਨੇ, ਉਹਨਾਂ ਨਾਲ ਡਿਸਕਸ ਕੀਤੀ, ਅਸੀਂ ਰੁੱਖ ਵੰਡਣੇ ਨੇ, ਉਹ ਕਹਿੰਦੇ ਮੇਰੇ ਵੱਲੋਂ ਵੰਡ ਦਿਓ ਤੁਸੀਂ। ਸੋ ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ, thanks ਕਰਦਾ। ਮੈਂ ਨਾ ਇਟਲੀ ਗਿਆ ਸੀਗਾ ਤੇ ਇਟਲੀ ਵਿੱਚ ਮੈਂ ਇੱਕ ਚੀਜ਼ ਦੇਖੀ। ਉੱਥੇ ਜਦੋਂ ਵੀ ਕੋਈ ਬੱਚਾ ਪੈਦਾ ਹੁੰਦਾ ਨਾ, ਚਾਹੇ ਉਹ ਪਿੰਡ ਹੈ ਚਾਹੇ ਸ਼ਹਿਰ ਹੈ, ਉਹ ਪਾਰਕ ਦੇ ਵਿੱਚ ਉਹਦੇ ਨਾਂ ਦਾ ਰੁੱਖ ਜ਼ਰੂਰ ਲਾਉਂਦੇ ਨੇ। ਸੋ ਮੈਨੂੰ ਉਹਨਾਂ ਦੀ ਸੋਚ ਬਹੁਤ ਵਧੀਆ ਲੱਗੀ। ਸੋ ਉੱਥੋਂ ਮੈਨੂੰ ਪ੍ਰੇਰਨਾ ਵੀ ਮਿਲੀ ਕਿ ਮੈਂ ਵੀ ਰੁੱਖ ਲਾਇਆ ਕਰਾਂ, ਕਿਉਂਕਿ ਪਤਾ ਜਦੋਂ ਗਰਮੀ ਪੈਂਦੀ ਹੈ, ਅਸੀਂ ਮੋਟਰਸਾਈਕਲ ਹੁੰਦਾ ਜਾਂ ਅਸੀਂ ਕਿਸੇ ਦਾ ਇੰਤਜ਼ਾਰ ਕਰਦੇ ਹਾਂ, ਤਾਂ ਅਸੀਂ ਛਾਂ ਲੱਭਦੇ ਹਾਂ ਵੀ ਕਿੱਥੇ ਲਾਈਏ। ਉਦੋਂ ਸਾਨੂੰ ਰੁੱਖਾਂ ਦੀ ਬਹੁਤ ਮ- ਮ- ਲੋੜ ਹੁੰਦੀ ਹੈ, ਅਸੀਂ ਛਾਂ ਲੱਭਦੇ ਫਿਰਦੇ ਹਾਂ। ਸੋ ਸਾਡਾ ਐਨਵਾਇਰਮੈਂਟ ਇੰਨਾ ਕੁ ਪ੍ਰਦੂਸ਼ਣ ਇੰਨਾ ਕੁ ਫੈਲ ਚੁੱਕਿਆ ਸਾਡੇ ਐਨਵਾਇਰਮੈਂਟ 'ਚ ਕਿ ਇੱਥੇ ਰੁੱਖ ਲਾਉਣੇ ਬਹੁਤ ਜ਼ਰੂਰੀ ਨੇ। ਕੈਨੇਡਾ ਵਿੱਚ ਦੇਖੋ ਕਿੰਨਾ ਹਰਿਆ ਭਰਿਆ ਬਹੁਤ ਵੱਡਾ ਰੁੱਖ, ਵੱਡੇ ਵੱਡੇ ਰੁੱਖ ਨੇ, ਫੁੱਲਦਾਰ ਫਲਦਾਰ ਸਾਰੇ, ਬਹੁਤ ਗ੍ਰੀਨਰੀ ਹੈ। ਜਿੱਥੇ ਗ੍ਰੀਨਰੀ ਹੁੰਦੀ ਹੈ, ਹੁਣ ਅਸੀਂ ਗੱਲਾਂ ਕਰਦੇ ਹੁੰਦੇ ਅਕਸਰ ਵੀ ਚੰਡੀਗੜ੍ਹ ਬਹੁਤ ਵਧੀਆ ਸ਼ਹਿਰ ਲੱਗਦਾ ਗ੍ਰੀਨਰੀ ਕਰਕੇ। ਸੋ ਮੈਂ ਚਾਹੁੰਦਾ ਕਿ ਸਾਡਾ ਰਾਜਪੁਰਾ, ਰਾਜਪੁਰਾ ਨਹੀਂ ਪੂਰੇ ਪੰਜਾਬ ਦੇ ਵਿੱਚ ਇੰਨੀ ਕੁ ਗ੍ਰੀਨਰੀ ਹੋਵੇ, ਕਿਉਂਕਿ ਅਸੀਂ ਇਹਨਾਂ ਤੋਂ ਜ਼ਿੰਦਗੀ ਲੈਂਦੇ ਹਾਂ, ਅਸੀਂ ਸਾਹ ਲੈਂਦੇ ਹਾਂ, ਆਕਸੀਜਨ ਇਹਨਾਂ ਤੋਂ ਮਿਲਦੀ ਹੈ ਸਾਨੂੰ। ਤੋਂ ਸਾਡੇ ਬਚਪਨ ਤੋਂ ਲੈ ਕੇ ਬੁਢਾਪੇ ਦਾ ਸਹਾਰਾ ਵੀ ਲਾਠੀ ਨਾਲ ਤਲਦੇ ਹਾਂ ਅਸੀਂ। ਉਹ ਉਦੋਂ ਵੀ ਲੱਕੜ ਕੰਮ ਆਉਂਦੀ ਹੈ ਤੇ ਜਦੋਂ ਅਸੀਂ ਮਰ ਜਾਂਦੇ ਹਾਂ, ਇਸ ਸੰਸਾਰ ਨੂੰ ਛੱਡ ਦਿੰਦੇ ਹਾਂ, ਉਦੋਂ ਵੀ ਲੱਕੜ ਸਾਡੇ ਨਾਲ ਫੁੱਕਦੀ ਹੈ। ਸੋ ਰੁੱਖਾਂ ਦਾ ਬਹੁਤ ਬਹੁਤ ਧੰਨਵਾਦ ਆ ਸਾਡੀ ਜ਼ਿੰਦਗੀ 'ਚ।
News eighty nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।